ਸਤਿ ਸ਼੍ਰੀ ਅਕਾਲ ਜੀ, ਸਾਡੇ ਪਿੰਡ ਚੁੱਘੇ ਖੁਰਦ। ਅਸੀਂ ਅੱਜ ਆਪਣੇ ਪਿੰਡ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਕਰਵਾਇਆ। ਕਾਫੀ ਦਿਨਾਂ ਤੋਂ ਸਾਡੇ ਪਿੰਡ, ਸਾਲਾਂ ਤੋਂ ਕਾਫੀ ਸਾਡੇ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਨਹੀਂ ਹੋ ਰਿਹਾ ਸੀਗਾ। ਅੱਜ ਅਸੀਂ ਉਪਰਾਲਾ ਕੀਤਾ, ਕੱਲ੍ਹ ਤੋਂ ਅਸੀਂ ਸਟਾਰਟਿੰਗ ਕੀਤੀ ਸੀ। ਅਸੀਂ ਆਪਣੇ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਕੀਤਾ ਹੈਗਾ। ਅਸੀਂ ਹਰ ਸਾਲ ਕਰਵਾਇਆ ਕਰਾਂਗੇ। ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਖੁਸ਼ੀਆਂ ਦੇ ਤਿਉਹਾਰ ਦੇ ਕਰਵਾਉਣ ਦੇ ਵਿੱਚ ਅਸੀਂ ਸਰਪੰਚ ਸਾਹਿਬ ਨੂੰ ਵੀ ਸਨਮਾਨਿਤ ਕੀਤਾ ਗਿਆ ਹੈਗਾ। ਅੱਗੇ ਤੋਂ ਅਸੀਂ ਤਿਉਹਾਰ ਇਹ ਬਹੁਤ ਵਧੀਆ ਕਰਵਾਇਆ ਕਰਾਂਗੇ, ਯਾਨੀ ਕਿ ਜਿਹੜੇ ਪਿੰਡ ਪਿੰਡ ਤਿਉਹਾਰ ਹੁੰਦੇ ਨੇ, ਪਹਿਲਾਂ ਪੁਰਾਣੇ ਤਿਉਹਾਰ ਹੁੰਦੇ ਸੀਗੇ, ਸਾਰੇ ਮਨਾਏ ਜਾਂਦੇ ਸੀਗੇ ਤੇ ਸਾਡੇ ਪਿੰਡ ਦੇ ਵਿੱਚ ਇਹ ਤਿਉਹਾਰ ਨਹੀਂ ਸੀ। ਅਸੀਂ ਉਪਰਾਲਾ ਕੀਤਾ ਹੈਗਾ ਵੀ ਅਸੀਂ ਤੀਆਂ ਦਾ ਤਿਉਹਾਰ ਮਨਾਇਆ। ਆਇਆਂ ਨੂੰ ਜੀ ਆਓ ਜੀ, ਜੀ ਆਇਆਂ ਨੂੰ।
ਆਓ ਜੀ, ਜੀ ਆਇਆਂ ਨੂੰ ਜੀ, ਆਓ ਜੀ, ਜੀ ਆਇਆਂ ਨੂੰ।
ਇੱਕ ਪਕਾਵਾਂ, ਦੋ ਪਕਾਵਾਂ, ਤਿੰਨ ਪਕਾਵਾਂ ਮੰਡੇ। ਇੱਕ ਪਕਾਵਾਂ, ਦੋ ਪਕਾਵਾਂ, ਤਿੰਨ ਪਕਾਵਾਂ ਨੀ ਘਰ ਸਾਡੇ ਪਹੁੰਚ ਗਏ ਰੌਣਕੀ ਜੇ ਬੰਦੇ।
ਮੰਡੇ। ਨੀ ਘਰ ਸਾਡੇ ਪਹੁੰਚ ਗਏ ਰੌਣਕੀ ਜੇ ਬੰਦੇ। ਨੀ ਘਰ ਸਾਡੇ ਪਹੁੰਚ ਗਏ ਰੌਣਕੀ ਜੇ ਬੰਦੇ।
ਸੋਡਾ ਸਾਨੂੰ ਆਇਆ ਸੁਨੇਹਾ, ਅਸੀਂ ਪੈਰ ਜੁੱਤੀ ਨਾ ਪਾਈ। ਨੀ ਪੰਜ ਸੌ ਇੱਕ ਦਾ ਤੇਲ ਪਵਾ ਕੇ, ਪੰਜ ਸੌ ਇੱਕ ਦਾ ਤੇਲ ਪਵਾ ਕੇ ਗੱਡੀ ਖੂਬ ਭਜਾਈ। ਨੀ ਇੱਥੇ ਆ ਕੇ ਲਾਈਆਂ ਰੌਣਕਾਂ, ਬਾਬਾ ਰੌਣਕ ਲਾਈ ਕਿਰਪਾ ਸਤਿਗੁਰ ਦੀ, ਬਾਬਾ ਰੌਣਕ ਲਾਈ
ਕਿਰਪਾ ਸਤਿਗੁਰ ਦੀ, ਬਾਬਾ ਰੌਣਕ ਲਾਈ ਕਿਰਪਾ ਸਤਿਗੁਰ ਦੀ, ਬਾਬਾ ਰੌਣਕ ਲਾਈ ਕਿਰਪਾ ਸਤਿਗੁਰ ਦੀ, ਬਾਬਾ ਰੌਣਕ ਲਾਈ ਕਿਰਪਾ ਸਤਿਗੁਰ ਦੀ।
ਆਈ ਬਾਬਾ ਨਾਨਕਾ,
ਆਈ ਬਾਬਾ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ
ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਲੈ ਹੁਣ ਬਈ ਗੰਢ ਦੇ ਦੇ ਮਾੜੀ ਜਿਹੀ ਬਸ। ਬਸ ਹਾਂ, ਦੇ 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 ਬਾਹਰ ਦੇ।
ਤੇਰਾ ਮੇਰਾ ਪਿਆਰ ਨੀ ਭੈਣੇ ਬੰਦ ਡੱਬੇ ਵਿੱਚ ਰੱਖਣਾ, ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਾਂ ਦਰਬਾਰੇ ਦੱਸਣਾ ਨੀ ਆਪਾਂ ਖਾੜੇ ਦੇ ਵਿੱਚ ਦੋਵਾਂ ਨੇ ਨੱਚਣਾ
ਨੀ ਆਪਾਂ ਖਾੜੇ ਦੇ ਵਿੱਚ ਦੋਵਾਂ ਨੇ ਨੱਚਣਾ ਨੀ ਆਪਾਂ ਖਾੜੇ ਦੇ ਵਿੱਚ ਦੋਵਾਂ ਨੇ ਨੱਚਣਾ ਨੀ ਆਪਾਂ ਖਾੜੇ ਦੇ।
ਆਉਂਦੀ ਕੁੜੀਏ, ਜਾਂਦੀ ਕੁੜੀਏ, ਘਰ ਦੀ ਪੈਰ ਪਿਛਾਂ ਨੂੰ ਜਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ ਤੀਆਂ ਤੀਆਂ ਲੱਗੀਆਂ ਬੋਰ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਗੁਜ਼ਾਰ ਵਿੱਚੋਂ ਬੇੜੇ ਵੇ, ਚੰਗੇ ਭਾਗ ਤੁਹਾਡੇ ਵੀਰੋ ਜਿਹੜੇ ਵਸਦੇ ਬਾਪੂ ਦੇ ਵਿਹੜੇ ਵੇ, ਚੰਗੇ ਭਾਗ ਤੁਹਾਡੇ ਵੀਰੋ ਜਿਹੜੇ ਵਸਦੇ ਬਾਪੂ ਦੇ ਵਿਹੜੇ ਵੇ, ਚੰਗੇ ਭਾਗ ਤੁਹਾਡੇ ਵੀਰੋ। ਸਾਰੀਆਂ ਜਣੀਆਂ ਗਿੱਧਾ ਪਾਇਆ ਕਰੋ।
ਪਾਵੇ ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ
ਇਕੱਠੀਆਂ ਕਰੇ। ਚਲੋ ਉਧਰ।
ਕੰਮ ਕਰਨਾ ਉਹ ਕਰ ਲੈਣ, ਉਹ ਵੀ ਲਾ ਦੇ, ਲਾ ਦੇ, ਲਾ ਦੇ, ਲਾ ਦੇ। ਕੋਈ ਗੱਲ ਨਹੀਂ। ਨਹੀਂ ਤੂੰ ਉਹ ਮਾਈਕ ਇਹਨਾਂ ਨੂੰ ਦੇ ਦੇ। ਕਿਹੜਾ? ਉਹ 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 ਮੈਂ ਕਿੱਥੇ ਆ ਜੂਗਾ ਹੈ ਉਹਦਾ ਕਿੱਥੇ ਆ ਕੰਨ ਚ ਲੱਗ ਜੂ ਹੁਣ ਉਹ ਪੂਜਾ।
ਤੇਰੇ ਪੋਤੇ ਨੂੰ ਕੁਮਾਰੇ ਦੀਆਂ ਦੀਆਂ, ਤੈਨੂੰ ਦੀਆਂ ਪੁੱਤ ਦਾ ਚੰਨਾ, ਤੇਰੇ ਪੋਤੇ ਨੂੰ ਕੁਮਾਰੇ ਦੀਆਂ, ਤੈਨੂੰ ਦੀਆਂ ਪੁੱਤ ਦਾ ਚੰਨਾ, ਤੇਰੇ
ਬੱਲੇ ਬੱਲੇ ਬੱਲੇ।
ਅਰਬੀ ਅਰਬੀ ਅਰਬੀ।
ਗੈਪ ਮੇਰਾ ਘੇਰੇ ਦਾ ਖੁੱਲਾ ਕਰਾ ਲਾ ਪੂਰਾ, ਫਿਰ ਗੈਪ ਰਹਿ ਜਾਂਦਾ। ਆਹ ਗੋਲ ਦਿਸੂਗਾ ਫਿਰ ਪੂਰਾ ਗੈਪ। ਹਾਂ, ਵਧੀਆ, ਨੇੜੇ ਖੁੱਲਾ ਹੋ ਜਾਂਦਾ। ਹੂੰ।
ਡਿੱਗ ਪੋ ਸਾਡੇ ਚਰਨੀ ਰੀਸ ਦਰਿਆਵਾਂ ਦੀ, ਕੀ ਛਪੜਾ ਨੇ ਕਰਨੀ ਰੀਸ ਦਰਿਆਵਾਂ ਦੀ, ਕੀ ਛਪੜਾ ਨੇ ਕਰਨੀ ਰੀਸ ਦਰਿਆਵਾਂ ਦੀ, ਕੀ ਛਪੜਾ ਨੇ ਕਰਨੀ ਰੀਸ ਦਰਿਆ। ਨੱਚਣਾ ਬਥੇਰਾ ਜਾਣਦੀ ਇਹਦਾ ਖਾਲਸਾ ਨੱਚਣ ਨਾ ਦੇਵੇ, ਨੱਚਣਾ ਬਥੇਰਾ ਜਾਣਦੀ ਇਹਦਾ ਖਾਲਸਾ ਨੱਚਣ ਨਾ ਦੇਵੇ। ਖਾਲਸੇ ਤੋਂ ਲਈਆਂ ਛੁੱਟੀਆਂ ਮੈਨੂੰ ਹੈ ਨੱਚਣਾ ਨਾ ਆਵੇ, ਖਾਲਸੇ ਤੋਂ ਲਈਆਂ ਛੁੱਟੀਆਂ ਮੈਨੂੰ ਹੈ ਨੱਚਣਾ ਨਾ।
ਤੋਰਾ ਚੱਜ ਨਾ ਗੱਭਰੂਆ ਤੈਨੂੰ ਤੀਆਂ ਵਿੱਚੋਂ ਲੈਣ ਆ ਗਿਆ, ਤੋਰਾ ਚੱਜ ਨਾ ਗੱਭਰੂਆ ਤੈਨੂੰ ਤੀਆਂ ਵਿੱਚੋਂ ਲੈਣ ਆ ਗਿਆ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਲੱਗੀ ਦੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਆਗਨੀ ਮਾਏ ਧੀਆਂ ਤੇਰੇ ਅੰਗਣੀ ਦਾ ਬਾਗਨੀ ਮਾਏ ਧੀਆਂ ਤੇਰੇ ਅੰਗਣੀ ਦਾ ਬਾਗਨੀ ਮਾਏ।
ਲਾ ਜਿਵੇਂ ਮਰਜ਼ੀ ਘੁਮਾਈ ਚੱਲ।
ਮੈਨੂੰ ਬਹੁਤ ਪਿਆਰੀ ਇੱਥੋਂ ਪਿਆਰਾ ਤੇਰਾ ਵੀਰ ਨੀ, ਜਦੋਂ ਗੱਲਾਂ ਕਰਦਾ।
ਪੱਚੀਆਂ ਪਿੰਡਾਂ ਦਾ ਮੇਰਾ ਟੋਲ ਪਟਵਾਰੀ, ਮੇਰਾ ਤਾਂ ਮੰਦੜਾ ਹਾਲ ਮਾਏ ਵੇਰਗੇ, ਮਾਏ ਕਿਵੇਂ ਕੱਢਾਂ ਰਮਾਲ ਮਾਏ ਵੇਰਗੇ, ਕਿਵੇਂ ਕੱਢਾਂ ਰਮਾਲ ਮਾਏ ਵੇਰਗੇ, ਮਾਏ ਕਿਵੇਂ ਤੈਨੂੰ ਤੀਆਂ ਨੂੰ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਚੱਕੋ ਤੇਥੋਂ ਡਰਦੇ ਲੈਣ ਨੀ ਆਏ, ਸੱਸੀਏ ਬੁੜੇ ਵੇਖੀਏ, ਤੇਥੋਂ ਡਰਦੇ ਲੈਣ
ਚਾਹੀਦੀਆਂ ਵੀਡੀਓ ਹੁਣ ਗਾਂਹ ਕਰ ਦੇ ਥੱਲੇ।
ਸਾਉਣ ਦਾ ਮਹੀਨਾ ਮੰਜੇ ਡਾਰੀਏ ਨਾਰੇ ਜੋੜ ਕੇ, ਲੱਗਣਗੇ ਪਰਨਾਲੇ ਪਾਰੀ ਲੈ ਜੂ ਨਾਰੇ ਰੋੜ ਕੇ। ਚੱਕੋ ਬੋਲੀ।
ਇੱਕ ਤਾਂ ਪਿਆਰੀ ਤੂੰ ਨੀ ਨਾਨੂ ਦੇ, ਦੂਜਾ ਪੀ ਦਿੰਦਾ ਚੋਲੀ ਦੇ ਲੀਰ ਨੀ ਜਗਾਲਾ ਦਿੰਦਾ, ਅੱਖਾਂ ਚੋਲੀ ਦੇ ਲੀਰ ਨੀ ਜਗਾਲਾ ਦਿੰਦਾ। ਪੇਕੇ ਤਾਂ ਧੀਆਂ ਦੇ ਸੁਣਾਉਂਦੇ ਨਾ ਫਾਟੂ ਦੇ, ਸਹੁਰੇ ਕਾਤੋਂ ਕਾਟੂ ਦੇ ਨੂੰ ਗੱਚਾ ਮਾਏ ਮੇਰ ਦੇ, ਕੱਲੀ ਵੇ ਕੇ ਦਿਲ ਵਿੱਚ ਸੋਚਾਂ ਮਾਏ ਮੇਰ ਦੇ, ਕੱਲੀ ਵੇ ਕੇ ਦਿਲ ਸੋਚਾਂ ਮਾਏ ਮੇਰ ਦੇ, ਕੱਲੀ ਵੇ ਕੇ ਦਿਲ ਵਿੱਚ।
ਉਹ ਚੀਜ਼ ਨਾ ਉੱਥੇ ਜਾ ਕੇ ਲੈਣੀ ਪਊਗੀ, ਫਿਰ ਸਿੱਧੀ ਆਊਗੀ। ਉੱਥੇ ਜਾ ਕੇ ਲੈਣੀ। ਹਲਾ ਹਲਾ ਤੂੰ ਸਿੱਧੀ ਕਰ, ਹਲਾ ਤੂੰ ਸਿੱਧੀ ਕਰ। ਇੱਥੇ ਹੁਣ ਬੈਠ।
ਦੀਦੀ, ਜਿਹੜਾ ਬੋਲੀ ਪਾਉਂਦਾ ਹੁੰਦਾ ਉਹਦੀ ਬੋਲੀ ਸੁਣ ਕੇ ਫੇਰ ਗਿੱਧਾ ਚੱਕਿਆ ਕਰੋ। ਜਿਹੜਾ ਬੋਲੀ ਪਾਉਂਦਾ, ਦੂਜਾ ਬੋਲੀ ਪਾਉਣ ਵਾਲਾ।
ਚੱਲ ਕੁੜੀ।
ਵੱਡੇ ਕਰਕੇ ਛੜਾ ਉੱਠਦਾ, ਚਾਹ ਦਾ ਪਤੀਲਾ ਧਰਦਾ ਨੀ, ਗਲੀਆਂ ਦੇ ਤਾਂ ਕੱਖ ਚੁਗ ਲਿਆਉਂਦਾ, ਗਲੀਆਂ ਦੇ ਤਾਂ ਕੱਖ ਚੁਗ ਲਿਆ। ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਬੋਟੀ ਨੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਨੀ ਇਹਨੇ ਕੀ।
ਥੋੜੀ ਹੋਣੀ ਐ ਚ। ਓਏ ਆ ਵਿੱਚ ਵੱਜੀ ਆ।
ਉੱਥੇ ਖੜੀ, ਉੱਥੇ ਨਾ ਫਿਰ ਤਾਰ ਤੂਰ ਨਾ ਲਾ ਕੇ ਲੱਗ ਗਿਆ। ਇੱਧਰ ਆਇਓ। ਪੂਰੀ ਆਈ ਨਾ ਇੱਥੇ।
ਹੋ ਗਏ ਚਾਕਾ ਚੜੇ ਨੂੰ ਹੁੰਗਰ ਸੁਣੇ ਸਭ ਚਵਾਰੇ ਨੀ, ਮਾਪੇ ਤਾਂ ਮੇਰੇ ਪਿੰਡ ਸਰਾਣੇ, ਮਾਪੇ ਤਾਂ ਮੇਰੇ ਪਿੰਡ ਸਰਾਣੇ, ਸਹੁਰੇ ਨਾ ਟੁੱਟਦੇ ਨੇੜੇ ਜੇ ਮੈਂ ਮਰ ਗਈ ਵੇ, ਬੋਲੂੰਗੀ ਤੇਰੇ ਤੇ ਮੈਂ ਮਰ ਗਈ ਵੇ, ਬੋਲੂੰਗੀ ਤੇਰੇ ਤੇ ਮੈਂ ਮਰ ਗਈ ਵੇ, ਬੋਲੂੰਗੀ ਤੇਰੇ ਤੇ ਮੈਂ ਮਰ ਗਈ ਵੇ। ਓਏ ਉੱਥੇ ਪੈਂਦਾ ਹੈ। ਪਾਣੀ ਮਾਮਾ ਦੀਆਂ ਮਿਲੀਆਂ ਫੁੱਲਾਂ ਵਾਂਗੂ ਖਿਲੀਆਂ, ਮਾਮਾ ਦੀਆਂ ਮਿਲੀਆਂ ਫੁੱਲਾਂ ਵਾਂਗੂ ਖਿਲੀਆਂ, ਮਾਮਾ ਦੀਆਂ ਮਿਲੀਆਂ। ਮਾਮਾ ਧੀਆਂ ਦੇ ਕਿਸੇ ਨੂੰ ਕੀ ਪਤਾ ਮਾਮਾ ਧੀਆਂ ਦੇ ਸੁਰਾਗ ਦਾ।
ਕੇ ਕਦੇ ਨਾ ਆਇਆ ਵੇ ਜਮਾਈ ਬਣ ਕੇ, ਉੱਠ ਜਾ ਮੁੰਡਿਆ ਸਾਡਾ ਨਾਈ ਬਣ ਕੇ, ਉੱਠ ਜਾ ਮੁੰਡਿਆ ਸਾਡਾ ਨਾਈ ਬਣ ਕੇ, ਉੱਠ ਜਾ ਮੁੰਡੇ। ਪਾਲਕ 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 ਵੇੜਾ ਖੁੱਲਾ ਕਰੋ, ਮੈਂ ਵੇੜੇ ਦੀ ਮਾਲਕ, ਵੇੜਾ ਖੁੱਲਾ ਕਰੋ, ਮੈਂ ਵੇੜੇ ਦੀ ਮਾਲਕ, ਖੁੱਲਾ ਕਰੋ, ਮੈਂ ਵੇੜੇ ਦੀ ਮਾਲਕ, ਵੇੜਾ ਖੁੱਲਾ ਕਰੋ। ਭਾਬੀ ਸਾਡੀ ਬੜੀ ਸ਼ੌਕੀਨਣ, ਸੁਰਖੀ ਪਾਊਡਰ ਲਾਉਂਦੀ ਬਈ, ਕੋਲਗੇਟ ਨਾ ਕਰਦੀ ਬੁਰਸ਼, ਕੋਲਗੇਟ ਨਾ ਕਰਦੀ ਬੁਰਸ਼, ਪੀਅਰ ਸੋਫ ਨਾ ਨਹਾਉਂਦੀ, ਵਿੱਚ ਦਰਵਾਜ਼ੇ ਦੇ ਰੰਗਲਾ ਚਰਖਾ ਡਾਉਂਦੀ, ਵਿੱਚ ਦਰਵਾਜ਼ੇ ਦੇ ਰੰਗਲਾ ਚਰਖਾ ਡਾਉਂਦੀ, ਵਿੱਚ ਦਰਵਾਜ਼ੇ ਦੇ।
ਲੋ ਗੰਡੇ ਲੈ ਲੋ, ਗੰਡੇ ਲੈ ਲੋ ਤੋਲ ਕੇ, ਜੀਜੇ ਨੇ ਛਿੱਤਰ ਖਾਦੇ ਸਾਲੀ ਦੇ ਅੱਗੇ ਬੋਲ ਕੇ,
ਜੀਜੇ ਨੇ ਛਿੱਤਰ ਖਾਦੇ ਸਾਲੀ ਦੇ ਅੱਗੇ ਬੋਲ ਕੇ। ਸਾਡੇ ਪਿੰਡ ਦੇ ਮੁੰਡੇ ਵੇਖ ਲੋ, ਸਾਡੇ ਪਿੰਡ ਦੇ ਮੁੰਡੇ ਵੇਖ ਲੋ, ਨੈਰੋ ਪੈਂਟਾਂ ਪਾਉਂਦੇ ਵੀ ਉੱਠਿਆ ਨੀ ਜਾਂਦਾ, ਬੈਠਿਆ ਨੀ ਜਾਂਦਾ, ਉੱਠਿਆ ਨੀ ਜਾਂਦਾ, ਬੈਠਿਆ ਨੀ ਜਾਂਦਾ, ਖੜਖੜ ਟਾਈਮ ਟਪਾਉਂਦੇ। ਅੱਜ ਦੇ ਮੁੰਡਿਆਂ ਦੇ ਫੈਸ਼ਨ ਲੋਟ ਨਹੀਂ ਆਉਂਦੇ, ਅੱਜ ਦੇ ਮੁੰਡਿਆਂ ਦੇ ਨਹੀਂ ਆਉਂਦੇ, ਅੱਜ ਦੇ ਮੁੰਡਿਆਂ ਦੇ ਫੈਸ਼ਨ ਲੋਟ ਨਹੀਂ ਆਉਂਦੇ, ਅੱਜ ਦੇ ਮੁੰਡਿਆਂ ਦੇ।
ਛੋਲੇ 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 ਕੜਾ ਮੈਂ ਉਹ ਚੱਕਣਾ ਜਿਹੜਾ ਪਿਆ ਬੁਰਜੀ ਦੇ ਓਲੇ, ਨਾਲ ਬਦਾਮਾਂ ਦੇ ਬਿਸਕੁਟ ਲੱਗਦੇ ਪੋਲੇ, ਨਾਲ ਬਦਾਮਾਂ ਦੇ ਬਿਸਕੁਟ ਲੱਗਦੇ ਪੋਲੇ।
ਕਦੇ ਨਾ ਆਈ ਗੋਰੀ ਹੱਸਦੀ ਖੇਡਦੀ, ਕਦੇ ਨਾ ਆਈ ਲੰਮਾ ਕੁੰਡ ਕੱਢ ਕੇ, ਉੱਠ ਜਾ ਗੋਰੀਏ ਸਾਡਾ ਪਿੰਡ ਛੱਡ ਕੇ, ਉੱਠ ਜਾ। ਕਿੰਨੀ ਜੀ ਰੋਡ ਤੇ ਚੜਦੇ ਨੀ, ਪਹਿਲਾਂ ਤਾਂ ਉਹ ਬੱਸਾਂ ਘੇਰਦੇ, ਪਹਿਲਾਂ ਤਾਂ ਉਹ ਬੱਸਾਂ ਘੇਰਦੇ, ਫੇਰ ਪੁਲਿਸ ਨਾਲ ਲੜਦੇ, ਵੱਜੀਆਂ ਡਾਂਗਾਂ ਤੋਂ ਭੱਜ ਲੋ ਭੱਜ ਲੋ ਕਰਦੇ, ਵੱਜੀਆਂ ਡਾਂਗਾਂ, ਭੱਜ ਲੋ ਭੱਜ ਲੋ ਕਰਦੇ, ਵੱਜੀਆਂ ਡਾਂਗਾਂ ਤੋਂ।
ਨੀ ਝੁੱਗਿਆਂ ਦੇ ਮੁੜੇ ਦੇ ਪਰਲਾ।
ਵੇਲਾਂ ਕਰਮ ਦੀਆਂ ਵਿੱਚ ਦਰਿਆ ਦੇ ਹਰੀਆਂ ਵੇਲਾਂ ਕਰਮ ਦੀਆਂ। ਆਪ ਤਾਂ ਮੁੰਡੇ ਨੇ ਕਾਂਠਾ ਵੀ ਕਰਾ ਲਿਆ, ਆਪ ਤਾਂ ਮੁੰਡੇ ਨੇ ਕਾਂਠਾ ਵੀ ਕਰਾ ਲਿਆ, ਮੈਨੂੰ ਕਰਾ ਦੇ ਛੱਲੇ ਮੁੰਡਿਆ ਵੇ ਭਾਵੇਂ ਲਾ ਵੱਟ ਲਾਂ। ਛੱਲੇ ਮੁੰਡਿਆ ਵੇ ਭਾਵੇਂ ਲਾ ਵੱਟ ਲਾਂ, ਛੱਲੇ ਮੁੰਡਿਆ ਵੇ ਭਾਵੇਂ ਲਾ ਵੱਟ ਲਾਂ। ਛੱਲੇ ਮੈਂ ਭੁੱਲ ਜੂ। ਕੂਚ ਕੂਚ ਚਾਟੀਆਂ ਮੈਂ ਹੇਠ ਉੱਤੇ ਰੱਖੀਆਂ, ਕੂਚ ਕੂਚ ਚਾਟੀਆਂ ਮੈਂ ਹੇਠ ਉੱਤੇ ਰੱਖੀਆਂ, ਉਹ ਤੋਰੀ ਚਾਟੀ ਦੇ ਵਿੱਚ ਲੱਸੀ ਮਾਏ ਮੇਰੀਏ ਸ਼ੌਕ ਬੜੀ।
ਚੁੱਘੇ ਪਿੰਡ ਮਸ਼ਹੂਰ ਸੁਣੀਦਾ, ਚੁੱਘੇ ਪਿੰਡ ਮਸ਼ਹੂਰ ਸੁਣੀਦਾ, ਟੋਪੇ ਕੋਲ ਸਕੂਲ ਸੁਣੀਦਾ, ਟੋਪੇ ਕੋਲ ਸਕੂਲ ਸੁਣੀਦਾ, ਆ ਲੇਡੀਆਂ ਮਾਰਨ ਗੇੜੇ, ਸਰਕਸ ਲੱਗਦੀ ਭਾਰੀ, ਚੁੱਘੇ ਪਿੰਡ ਵਰਗੀ ਹੈ ਨੀ ਕਿਤੇ ਸਰਦਾਰੀ, ਚੁੱਘੇ ਪਿੰਡ ਵਰਗੀ ਹੈ ਨੀ ਕਿਤੇ ਸਰਦਾਰੀ, ਚੁੱਘੇ ਪਿੰਡ ਵਰਗੀ ਹੈ ਨੀ ਕਿਤੇ ਸਰਦਾਰੀ, ਚੁੱਘੇ ਪਿੰਡ ਵਰਗੀ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਪਰੀਤ ਉਹਦੇ ਘਰ ਦਾ ਨੀ ਜਦੋਂ
ਹੋਰਾਂ ਦੇ ਮਾਹੀਏ ਤਾਂ ਕੋਡੀ ਛੋਟੀ ਖੇਡਦੇ, ਹੋਰਾਂ ਦੇ ਮਾਹੀਏ ਤਾਂ ਕੋਡੀ ਛੋਟੀ ਖੇਡਦੇ, ਮੇਰਾ ਮਾਹੀਆ ਗਾਉਂਦਾ ਨੀ, ਟੁੱਟ ਪੈਣਾ ਵਾਰਾਂ ਨੂੰ ਦਿਲ ਲਾਉਂਦਾ ਨੀ, ਟੁੱਟ ਪੈਣਾ ਵਾਰਾਂ ਨੂੰ ਦਿਲ ਲਾਉਂਦਾ ਨੀ।
ਬਿੰਦੀਆਂ ਵਾਲੀ ਕੁੜਤੀ ਸੁਨਾਈ ਡੋਰੀ ਪਰਾਂਦਾ ਪਾਇਆ, ਬਈ ਸੇਬ ਸੰਤਰੇ ਬਸ ਚ ਰਹਿ ਗਏ, ਬੈਗ ਹੋ ਗਿਆ ਚੋਰੀ ਖੱਟਰ ਸਹੁਰਿਆਂ ਨੇ, ਵੀਰਵਾਰ ਨੂੰ ਤੋਰੀ ਖੱਟਰ ਸਹੁਰਿਆਂ ਨੇ, ਵੀਰਵਾਰ ਨੂੰ ਤੋਰੀ ਖੱਟਰ, ਵੀਰਵਾਰ ਨੂੰ ਤੋਰੀ ਖੱਟਰ ਸਹੁਰਿਆਂ ਨੇ।
ਵਾਰੀ ਵਸੀ ਖੱਟਣ ਗੈਸੀ ਖੱਟੇ ਲਿਆਂਦੇ ਛੱਲੇ ਨੀ, ਮੈਂ ਸੱਤ ਨੀ ਸੰਦੂਕਾਲੇ ਨਿੰਮ ਦਾ ਕੋਨਾ ਲੈ ਕੇ ਉਹ ਪਿਆ ਸੰਦੂਕ ਆਖੜੀ ਮੈਂ ਕੁੱਟ ਕੇ ਦਿਖਾ ਇੱਕ ਦਿਨ ਦਾ ਡੰਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਦੇਖ ਰਹੇ ਹਾਂ ਵੀ ਇੱਥੇ ਤੀਆਂ ਬਣਾਈਆਂ ਜਾ ਰਹੀਆਂ। ਜਿਹੜਾ ਮਤਲਬ ਕੁੜੀਆਂ ਨੂੰ ਹਨਾ ਨੱਚਣ ਦਾ ਸ਼ੌਂਕ ਆ, ਜੋ ਅੰਮ੍ਰਿਤ ਛਕਣ ਦਾ ਜਿਹੜਾ ਸ਼ੌਂਕ ਆ, ਉਹ ਰੱਖਣ, ਤਾਂ ਅੱਜ ਇੱਥੇ ਤੀਆਂ ਦੀ ਜਗ੍ਹਾ ਤੇ ਗੱਤਕੇ ਖੇਡੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।